ਉਹਨਾਂ ਦਿਨਾਂ 'ਚ ਕਲਾਕਾਰਾਂ ਦੇ ਪੈਸੇ ਬਹੁਤ ਘੱਟ ਮਿਲਦੇ ਸੀ। ਮੈਨੂੰ ਯਾਦ ਹੈ ਉੱਨੀ ਸੌ ਪਚਾਸੀ 'ਚ ਦੀਦਾਰ ਸੰਧੂ ਦਾ ਅਖਾੜਾ ਸਾਡੇ ਪਿੰਡ ਲੱਗਿਆ, ਢਾਈ ਤਿੰਨ ਹਜ਼ਾਰ ਰੁਪਇਆ ਲਿਆ ਸੀ ਸਾਰੇ ਹੀ।
ਹੂੰ ਹੂੰ
ਤੇ ਗੁਜ਼ਾਰਾ ਗੁਜ਼ੂਰਾ ਕਿਵੇਂ ਹੁੰਦਾ ਸੀ ਇਹਨਾਂ ਦਾ?
ਇੱਕ ਤਾਂ ਉਦੋਂ ਕਲਾਕਾਰਾਂ ਦੀ ਵੀ ਬਹੁਤੀਆਂ ਲੋੜਾਂ ਸੀ ਨਾ, ਬਹੁਤ ਥੋੜ੍ਹੇ ਕਲਾਕਾਰ ਸੀ ਜਿਨ੍ਹਾਂ ਕੋਲੇ ਐਂਬੈਸਡਰ ਗੱਡੀ ਆਪਦੀ ਸੀ, ਨਹੀਂ ਤਾਂ ਟੈਕਸੀ ਕਰ ਲੈਂਦੇ ਸੀ।
ਹੂੰ
ਤੇ ਉਦੋਂ ਆਏਂ ਥੋੜ੍ਹਾ ਵੀ ਸਾਊਂਡ ਵੱਖਰੀ ਜਾਊਗੀ, ਲਾਈਟਾਂ ਵੱਖਰੀਆਂ ਜਾਣਗੀਆਂ।
ਹੂੰ
ਇੱਕੋ ਐਂਬੈਸਡਰ ਦੇ ਵਿੱਚ ਹੀ ਜਿੰਨੇ ਕੁ ਬਹਿ ਸਕਦੇ ਸੀ ਬਹਿ ਲਏ, ਯਾਨੀ ਪਿਛਲੀ ਸੀਟ ਤੇ ਤਿੰਨ ਤਾਂ ਬਹਿਣਾ ਹੀ ਆ, ਚਾਰ ਤੇ ਪੰਜ ਤੱਕ ਬਹਿ ਜਾਂਦੇ ਸੀਗੇ ਵਿੰਗੇ ਟੇਢੇ ਜਿਹੇ ਹੋ ਕੇ।
ਉਹੀ ਢੋਲਕੀ ਮਾਸਟਰ ਸਾਰੇ ਕੁਛ। ਹਾਂ। ਹੂੰ
ਮੂਹਰੇ ਵੀ ਦੋ ਹੀ ਬਹਿ ਸਕਦੇ ਆ, ਇੱਕ ਨੂੰ ਵਿਚਾਲੇ ਜਿਹੇ ਬਿਠਾ ਲੈਂਦੇ ਸੀਗੇ। ਕਈ ਵਾਰ ਇਹ ਵੀ ਨੌਬਤ ਮੈਂ ਦੇਖੀ ਹੈ ਬਕਾਇਦਾ ਯਮਲਾ ਜੱਟ ਦੇ ਵੀ, ਦੀਦਾਰ ਸੰਧੂ ਦੇ ਵੀ, ਡਿੱਗੀ 'ਚ ਵੀ ਇੱਕ ਅੱਧਾ ਨੂੰ ਬਿਠਾ ਲੈਂਦੇ ਹੁੰਦੇ ਸੀ ਵੀ ਹੌਲੀ ਹੌਲੀ ਲਈ ਚੱਲਾਂਗੇ।
ਹੂੰ ਡਿੱਗੀ 'ਚ ਬੰਦ ਕਰਕੇ। ਅੱਛਾ।
ਤੇ ਦੋ ਕੁ ਜਣੇ ਵੀ ਤੁਸੀਂ ਪਹਿਲਾਂ ਪਹੁੰਚੋ, ਤੁਸੀਂ ਬੱਸ ਰਾਹੀਂ ਪਹੁੰਚੋ, ਆ ਜਾਂਦਾ ਸੀਗੇ।
ਅੱਛਾ।
ਤੇ ਉਹਨਾਂ ਨੇ ਉਹ ਸਿੰਪਲ ਜਿਹਾ ਸਪੀਕਰ ਹੁੰਦਾ ਸੀ ਨਾ, ਸਾਊਂਡ ਏਡੀ ਨਹੀਂ ਸੀਗੀ, ਤੇ ਇੱਕ ਤਾਂ ਖਰਚੇ ਨਹੀਂ ਸੀ, ਇੱਕ ਡਰੈਸ ਪ੍ਰਤੀ ਵੀ ਇੰਨਾ ਨਹੀਂ ਸੀ ਹੁੰਦਾ, ਆਮ ਜਿਹੀ ਡਰੈਸ ਹੁੰਦੀ ਸੀਗੀ।
ਹੂੰ ਚਾਦਰਾ ਪੱਗ ਤੇ ਕੁੜਤਾ। ਹਾਂ,
ਹਾਂ, ਤੇ ਮੈਨੂੰ ਤਾਂ ਸਾਰਿਆਂ ਦੇ ਦਾਰੂ ਦੇ ਬ੍ਰਾਂਡਾਂ ਦਾ ਵੀ ਚੇਤਾ।
ਉਹ ਵੀ ਦੱਸ ਦਿਓ।
ਦੀਦਾਰ ਦਾ ਪਹਿਲਾਂ ਹੁੰਦਾ ਸੀ ਬੋਨੀ ਸਕੋਟ, ਨਹੀਂ ਪਹਿਲਾਂ ਇੱਕ ਐਮ ਐਮ ਬੀ ਹੁੰਦੀ ਸੀਗੀ, ਸਸਤੀ ਸੀਗੀ, ਚੌਦਾਂ ਪੰਦਰਾਂ ਰੁਪਏ ਦੀ, ਉਹਨੂੰ ਵਿਸਕੀ ਕਹਿੰਦੇ ਹੁੰਦੇ ਸੀਗੇ।
ਅੱਛਾ ਜੀ। ਹੂੰ
ਉਦੋਂ ਪਹਿਲਾਂ ਤਾਂ ਸਾਰੇ ਉਹੀ ਪੀਂਦੇ ਹੁੰਦੇ ਸੀ, ਆ ਸੰਤਰਾ ਮਾਰਕਾ ਜਿਹਨੂੰ ਕਹਿੰਦੇ ਆ, ਮੋਟਾ ਖਾਸਾ ਸੰਤਰਾ ਜਾਂ ਇਦਾਂ ਦੇ ਸੌਂਫੀਆ।
ਅੱਛਾ ਜੀ। ਮੋ- ਮੋਟਾ ਸੰਤਰਾ ਜਾਂ ਸੌਂਫੀਆ। ਅੱਛਾ।
ਸੌਂਫੀਆ ਤਾਂ ਥੋੜ੍ਹਾ ਜਿਹਾ ਸਟੈਂਡਰਡ ਦੀ ਗਿਣੀ ਜਾਂਦੀ ਸੀਗੀ।
ਹੂੰ
ਜੇ ਕੋਈ ਬਹੁਤ ਹੀ ਅਯਾਸ਼ੀ ਸੀਗੀ ਉਹ ਹੁੰਦੀ ਸੀ ਪਾਨ ਲੈ ਜੀ, ਮਿੱਠੀ ਜਿਹੀ ਸ਼ਰਬਤ ਜਿਹਾ ਹੁੰਦਾ ਸੀ।
ਹੂੰ
ਫਿਰ ਇਹ ਆ ਗਿਆ ਬੋਨੀ ਸਕੋਟ ਤੇ, ਹਾਂ ਫਿਰ ਬੋਨੀ ਸਕੋਟ ਤੇ ਆ ਗਿਆ, ਫਿਰ ਮੈਕਡਾਵਲ ਤੇ ਆ ਗਿਆ।
ਚਲੋ ਥੋੜ੍ਹੇ ਥੋੜ੍ਹੇ ਪੈਸੇ ਆਉਣ ਲੱਗ ਗਏ।
ਤੇ ਹੁਣ ਦੀਦਾਰ ਦਾ ਤਾਂ ਇਹ ਸੀ ਵੀ ਨਾਲ ਜ਼ਮੀਨ ਸੀਗੀ, ਖੇਤੀ ਸੀਗੀ, ਤੇ ਸਰਪੰਚ ਵੀ ਸੀ, ਦੋ ਤਿੰਨ ਵਾਰ ਸਰਪੰਚ ਰਿਹਾ, ਬਣਦਾ ਵੀ ਸਰਬਸੰਮਤੀ ਨਾਲ ਰਿਹਾ।
ਸਰਪੰਚ ਵੀ ਸੀ ਪਿੰਡ ਦਾ। ਹੂੰ
ਉਹ ਜ਼ਿੰਦਗੀ ਜਿਹੜੀ ਸੀ ਨਾ, ਲਾਈਫ ਵੀ ਸਿੰਪਲ ਸੀ
ਤੇ ਜਿਹੜੇ ਸਰਪੰਚ ਬਣਾਉਂਦੇ ਸੀ ਪਿੰਡਾਂ 'ਚ, ਇਹਦਾ ਮਤਲਬ ਇੱਜ਼ਤ ਵੀ ਹੁੰਦੀ ਸੀ ਉਹਨਾਂ ਦੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੀਦਾਰ ਨੇ ਤਾਂ ਆਈਂ ਆ ਕੇ ਦੱਸਿਆ ਵੀ ਪਿੰਡ ਵੀ ਉਹ ਕਹਿੰਦੇ ਸੀਗੇ ਵੀ ਤੁਹਾਡੇ ਤੁਹਾਡੇ ਪਿੰਡ ਦੀਆਂ ਵੀ ਆਪਣਾ ਭਰੋਵਾਲ ਛੋਟਾ, ਵੱਡੀ ਭਰੋਵਾਲ ਨਾਲ ਜੋੜਿਆ ਹੋਇਆ, ਵੀ ਆਪਣਾ ਪੰਚਾਇਤ ਨਹੀਂ ਬਣ ਸਕਦੀ ਕਿਉਂਕਿ ਇੰਨੀ ਕੁ ਗਿਣਤੀ ਜ਼ਰੂਰੀ ਆ।
ਹੂੰ
ਤੇ ਵੀ ਉਹ ਅਫਸਰ ਨੇ ਦੱਸਿਆ ਵੀ ਜੇ ਤੁਸੀਂ ਵੋਟਾਂ ਦੀ ਇੰਨੀ ਕੁ ਗਿਣਤੀ ਕਰ ਲਓ, ਤੁਹਾਡੇ ਤੁਹਾਡੀ ਬਕਾਇਦਾ ਪੰਚਾਇਤ ਬਣਾ ਦਿਆਂਗੇ ਅਲੱਗ।
ਹੂੰ
ਉਹ ਫਿਰ ਕਹਿਣ ਲੱਗੇ ਵੀ ਆਹ ਕੁਛ ਆਪਣੇ ਜਿਹੜੇ ਆ ਖੇਤ ਮਜ਼ਦੂਰ ਉਹ ਲੈ ਲਓ, ਕੁਛ ਉਹ ਹੋਰ ਕਰ ਕਰਾ ਲਓ, ਸੀਰੀ ਸਾਂਝੀਆਂ ਦੀਆਂ ਗੱਲ ਕਰਕੇ ਤੇ ਉਹ ਵੋਟਾਂ ਦੀ ਗਿਣਤੀ ਬਣਾ ਦਿੱਤੀ। ਉਹ ਕਹਿੰਦੇ ਠੀਕ ਆ। ਹਾਂ, ਫਿਰ ਪਿੰਡ ਵਾਲਿਆਂ ਨੇ ਕਿਹਾ ਵੀ ਹੁਣ ਤੂੰ ਇਹ ਆ ਕੇ ਖਬਰ ਦੱਸੀ ਸੀ, ਹੁਣ ਸਰਪੰਚ ਵੀ ਤੂੰ ਹੀ ਆ।
ਅੱਛਾ।
ਇੱਦਾਂ ਸਰਪੰਚ ਬਣਾ ਦਿੱਤਾ ਗਿਆ। ਬਾਬੂ ਸਿੰਘ ਮਾਨ ਵੀ ਮੇਰਾ ਖਿਆਲ ਅਠਾਰਾਂ ਸਾਲ ਸਰਪੰਚ ਰਿਹਾ।
ਹੂੰ।